ਹਰਿਆਣਾ ਸਿੱਖ ਏਕਤਾ ਦਲ ਦੇ ਆਗੂ ਪ੍ਰਿਤਪਾਲ ਸਿੰਘ ਪੰਨੂ ਨੇ ਕਿਹਾ ਹੈ ਕਿ ਹਰਿਆਣਾ ਸਿੱਖ ਏਕਤਾ ਦਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਗਾਮੀ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਨਹੀਂ ਉਤਾਰੇਗਾ। ਗੁਰਦੁਆਰਾ ਬੈਕੁੰਠ ਧਾਮ ਕੁਰੂਕਸ਼ੇਤਰ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਿਤਪਾਲ ਸਿੰਘ ਪੰਨੂ ਨੇ ਕਿਹਾ ਕਿ ਸੰਗਤ 40 ਵਾਰਡਾਂ ਵਿੱਚ ਚੰਗੇ ਅਤੇ ਸਾਫ਼ ਛਵੀ ਦੇ ਉਮੀਦਵਾਰਾਂ ਨੂੰ ਉਤਾਰੇ, ਜਿਨ੍ਹਾਂ ਨੂੰ ਅਸੀਂ ਸਮਰਥਨ ਦੇਵਾਂਗੇ। ਉਹਨਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਮੱਦੇਨਜ਼ਰ ਸੰਗਤ ਨੂੰ ਵੱਧ ਤੋਂ ਵੱਧ ਵੋਟਾਂ ਬਣਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਅੰਮ੍ਰਿਤਪਾਲ ਸਿੰਘ ਬੁੰਗਾ ਐਡਵੋਕੇਟ, ਗੁਰਤੇਜ ਸਿੰਘ, ਸਰਦਾਰ ਅਮੀਰ ਸਿੰਘ, ਜਸਵੀਰ ਸਿੰਘ ਬੜੈਚ, ਹਰਪਿੰਦਰ ਸਿੰਘ ਵਿਰਕ, ਲਖਵਿੰਦਰ ਸਿੰਘ ਗਰੇਵਾਲ ਨੇ ਸੰਗਤ ਨੂੰ ਚੋਣਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ।
ਕਿਉਂਕਿ ਜਦੋਂ ਇਲੈਕਸ਼ਨ ਹੋ ਜਾਂਦੀ ਹੈ ਤੇ ਉਦੋਂ ਜਿਹੜਾ ਚੁਣਾਵ ਹੈ ਉਹ ਬੜਾ ਫੇਅਰ ਹੋਣਾ ਚਾਹੀਦਾ ਹੈ। ਉਹਦੇ 'ਚ ਹਰ ਇੱਕ ਪਾਰਟੀ ਨੂੰ ਜਿਹੜਾ ਹੈ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ ਹੈ ਆਪਣੀ ਆਪਣੀ ਗੱਲ ਕਰਨ ਦਾ। ਮੌਜੂਦਾ ਜਿਹੜੀ ਕਮੇਟੀ ਹੈ ਉਹ ਨੋਮੀਨੇਟਿਡ ਕਮੇਟੀ ਹੈ, ਉਹ ਸੰਗਤ ਦੁਆਰਾ ਚੁਣੀ ਹੋਈ ਕਮੇਟੀ ਨਹੀਂ ਹੈਗੀ। ਅਸੀਂ ਸਰਕਾਰ ਨੂੰ ਇਹ ਮੰਗ ਕਰਨੇ ਆ ਕਿ ਜਿੰਨਾ ਚਿਰ ਚੋਣ ਪ੍ਰਕਿਰਿਆ ਪੂਰੀ ਨਹੀਂ ਹੁੰਦੀ, 19 ਜਨਵਰੀ ਨੂੰ ਚੋਣ ਪ੍ਰਕਿਰਿਆ ਪੂਰੀ ਹੋਣੀ ਹੈ, ਸੋ 19 ਜਨਵਰੀ ਤੱਕ, 20 ਜਨਵਰੀ ਤੱਕ, ਇੱਕ ਦੋ ਦਿਨ ਫਾਲਤੂ ਜੋ ਉਹਦੇ ਅਨਾਉਂਸਮੈਂਟ ਦੀ ਉਹ ਲਗਾ ਲਓ ਤੁਸੀਂ, ਲਗਭਗ 2 ਮਹੀਨੇ ਵਾਸਤੇ ਸਰਕਾਰ ਜਿਹੜੀ ਹੈ ਇਸ ਕਮੇਟੀ ਨੂੰ ਭੰਗ ਕਰੇ ਔਰ ਜਿਹੜੇ ਰੂਟੀਨ ਦੇ ਖਰਚੇ ਨੇ ਜਾਂ ਜਿਹੜੀਆਂ EMPLOYEES ਦੀਆਂ ਸੈਲਰੀਆਂ ਨੇ ਉਹਦੇ ਵਾਸਤੇ ਇੱਕ 5 ਮੈਂਬਰੀ ਕਮੇਟੀ ਵੀ ਬਣਾਈ ਜਾ ਸਕਦੀ ਹੈ ਜਾਂ ਕਿਸੇ ਸਾਬਤ ਸੂਰਤ IAS, IPS ਅਫਸਰ ਜਾਂ ਹਾਈ ਕੋਰਟ ਦੇ ਜੱਜ, ਰਿਟਾਇਰਡ ਜੱਜ ਨੂੰ ਰਿਸੀਵਰ ਲਾਇਆ ਜਾ ਸਕਦਾ ਹੈ 1.5 ਜਾਂ 2 ਮਹੀਨੇ ਵਾਸਤੇ, ਲੰਬੇ ਸਮੇਂ ਵਾਸਤੇ ਨਹੀਂ, 1.5 ਜਾਂ 2 ਮਹੀਨੇ ਵਾਸਤੇ, ਤਾਂ ਕਿ ਗੁਰਦੁਆਰਾ ਸਾਹਿਬ ਦੇ, ਦੇਖੋ ਹਰਿਆਣੇ ਦੇ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਨੇ ਸਾਰਿਆਂ ਕੋਲ ਬੜੇ ਰਿਸੋਰਸਜ ਨੇ, ਗੱਡੀਆਂ ਨੇ, EMPLOYEE ਨੇ, ਹੋਰ ਰਿਸੋਰਸਜ ਨੇ। ਇਹ ਨਹੀਂ ਅਸੀਂ ਚਾਹੁੰਦੇ ਵੀ ਜਿਹੜੇ ਇਹ ਮੌਜੂਦਾ ਜਿਹੜੀ ਕਮੇਟੀ ਹੈ ਜਿਹਨੂੰ ਸੰਗਤ ਪ੍ਰਵਾਨ ਨਹੀਂ ਕਰ ਰਹੀ, ਇਹ ਗੁਰਦੁਆਰਾ ਸਾਹਿਬ ਦੇ ਰਿਸੋਰਸਜ ਦਾ ਇਸਤੇਮਾਲ ਜਿਹੜਾ ਉਹ ਇਲੈਕਸ਼ਨ ਜਿੱਤਣ ਵਾਸਤੇ ਕਰੇ। ਸੋ ਸਾਡੀ ਇਹ ਮੰਗ ਹੈ, ਅੱਜ ਕੁਰੂਕਸ਼ੇਤਰ ਤੋਂ ਵੀ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਇਸ ਕਮੇਟੀ ਨੂੰ ਤੁਰੰਤ ਭੰਗ ਕਰੇ। ਜਿੱਦਣ ਨੋਟੀਫਿਕੇਸ਼ਨ ਹੋਣੀ ਹੈ ਉਦਣ ਇਸ ਕਮੇਟੀ ਨੂੰ ਵੀ ਭੰਗ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਇਲੈਕਸ਼ਨ ਹੈ ਉਹ ਬਰਾਬਰੀ ਦੇ ਉੱਤੇ ਹੋਵੇ।
ਅੱਜ ਹਰਿਆਣਾ ਸਿੱਖ ਏਕਤਾ ਦਲ ਦੀ ਇੱਕ ਬੈਠਕ ਸ਼ੋਰਟ ਨੋਟਿਸ ਉੱਤੇ ਗੁਰਦੁਆਰਾ ਬੈਕੁੰਠ ਧਾਮ ਸਾਹਿਬ ਹੋਈ ਹੈ, ਜਿਹਦੇ ਵਿੱਚ ਪ੍ਰਿਤਪਾਲ ਸਿੰਘ ਜੀ ਪੰਨੂ ਕਰਨਾਲ ਤੋਂ ਔਰ ਬੁੱਗਾ ਸਾਹਿਬ ਆਏ ਨੇ। ਇਹਦੇ ਨਾਲ ਹੀ ਅੱਜ ਬੈਕੁੰਠ ਧਾਮ ਸਾਹਿਬ ਦੇ ਕੋਈ ਪ੍ਰਧਾਨ ਜੀ ਜਸਵੀਰ ਸਿੰਘ ਵੜੈਚ ਜੀ, ਸਰਦਾਰ ਅਮੀਰ ਸਿੰਘ ਜੀ, ਲਖਵਿੰਦਰਪਾਲ ਸਿੰਘ ਜੀ ਗਰੇਵਾਲ, ਸਾਡੇ ਹਰਪਿੰਦਰ ਸਿੰਘ ਜੀ ਵਿਰਕ ਇਹ ਮੌਜੂਦ ਨੇ, ਨਾਲ ਹੋਰ ਸਾਥੀ ਮੌਜੂਦ ਨੇ। ਵਿਚਾਰ ਵਟਾਂਦਰਾ ਹੋਇਆ। ਸਭ ਤੋਂ ਪਹਿਲਾਂ ਜਿਹੜਾ ਹਰਿਆਣਾ ਕਮੇਟੀ ਦੇ ਇਲੈਕਸ਼ਨ ਹੋ ਰਹੇ ਨੇ 19 ਤਰੀਕ ਨੂੰ, ਉਹਦੇ ਵਾਸਤੇ ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। 19 ਜਨਵਰੀ ਦੇ ਇਲੈਕਸ਼ਨ ਵਾਸਤੇ ਅਸੀਂ ਪਿਛਲੇ ਲਗਭਗ 1.5 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਔਰ ਉਹ ਅੱਜ ਸਾਡਾ ਸੰਘਰਸ਼ ਕੰਮ ਆਇਆ, ਜਿਹਦੇ ਵਿੱਚ ਚੁਣੇ ਹੋਏ ਨੁਮਾਇੰਦੇ ਸਾਡੇ, ਪਹਿਲਾਂ ਜਿਹੜੀ ਨੋਮੀਨੇਟਡ ਕਮੇਟੀ ਸੀ ਉਹ ਨਹੀਂ, ਹੁਣ ਚੁਣੇ ਹੋਏ ਨੁਮਾਇੰਦੇ ਆਪਣੇ ਗੁਰੂ ਘਰ ਦੀ ਸੇਵਾ ਤੇ ਸੰਗਤ ਦੀ ਸੇਵਾ ਕਰਨਗੇ।
ਅੱਜ ਦੀ ਬੈਠਕ ਸਾਡੀ ਕਰਨਾਲ ਵਾਲੀ ਟੀਮ, ਕੁਰੂਕਸ਼ੇਤਰ ਵਾਲੀ ਟੀਮ, ਸਾਰਿਆਂ ਨੇ ਮਿਲ ਕੇ ਪੰਥਕ ਵਿਚਾਰਾਂ ਕੀਤੀਆਂ ਨੇ ਕਿ ਆਉਣ ਇਲੈਕਸ਼ਨ 'ਚ ਕਿਵੇਂ ਦੀ ਸਾਡੀ ਭੂਮਿਕਾ ਰਹੇਗੀ।
ਭੂਮਿਕਾ ਤੋਂ ਪਹਿਲਾਂ ਤੇ ਅਸੀਂ ਸਾਰੀ ਸਿੱਖ ਸੰਗਤ ਅੱਗੇ ਬੇਨਤੀ ਕਰਾਂਗੇ ਕਿ ਆਪ ਘਰੋਂ ਨਿਕਲੋ ਤੇ ਸਾਰੀਆਂ ਆਪਣੀਆਂ ਆਪਣੀਆਂ ਵੋਟਾਂ ਬਣਾਓ। ਨਹੀਂ ਤੇ ਅਸੀਂ ਹੁਣ ਕੈਂਪ ਲਾਉਣ ਜਾਂਦੇ ਹਾਂ, ਸਾਰੀ ਸੰਗਤ ਕੈਂਪ 'ਚ ਵੀ ਨਹੀਂ ਆਉਂਦੀ। ਬਹੁਤ ਘਰ ਘਰ ਜਾ ਕੇ ਵੀ ਅਸੀਂ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਵੀ ਆਓ ਆਪਣੀਆਂ ਵੋਟਾਂ ਬਣਾਓ, ਪਰ ਜੋ ਕੁਛ ਅਸੀਂ ਲੈ ਕੇ ਚੱਲਦੇ ਹਾਂ ਵੀ ਅੱਜ ਕਿਸੇ ਪਿੰਡ ਜਾਂਦੇ ਹਾਂ ਵੀ ਸਾਡੀ ਸਾਰਾ ਪਿੰਡ ਕਵਰ ਕਰਾਂਗੇ, ਪਰ ਸਾਡੇ ਕੋਲ ਉਹ 20-30% ਹੀ ਉਹ ਪਿੰਡ ਕਵਰ ਹੁੰਦਾ, ਸਾਰਾ ਨਹੀਂ ਹੁੰਦਾ, ਕਿਉਂ ਸਾਰੇ ਲੋਕ ਆਉਂਦੇ ਨਹੀਂ, ਪਤਾ ਨਹੀਂ ਕਿਉਂ ਨਹੀਂ ਆ ਰਹੇ। ਸੰਗਤ ਨੂੰ ਚਾਹੀਦਾ ਵੀ ਆਪਣਾ ਸਾਰਾ ਟਾਈਮ ਕੱਢ ਕੇ ਥੋੜ੍ਹਾ ਜਿਹਾ ਸਾਨੂੰ ਦੇਣ, ਸਾਡੇ ਤੱਕ ਫਾਰਮ ਪਹੁੰਚਾਉਣ, ਸਾਡੇ ਤੱਕ ਪਹੁੰਚ ਕਰਨ, ਅਸੀਂ ਉਹਨਾਂ ਦੀਆਂ ਵੋਟਾਂ ਬਣਵਾਵਾਂਗੇ।
तो वोट को लेकर अपील क्या करोगे आप?
वोट को अपील लेकर के भी अपना फ़र्ज समझें, अपनी होंद बचाने के लिए, अपनी होंद दर्शाने के लिए, इसलिए वोट चाहिए, ज़रूरी चाहिए, क्योंकि गवर्नमेंट के गजट में जाएगी वोट तभी हमारी गिनती होगी, वैसे तो हमारी गिनती नहीं होगी ना।
ਅੱਜ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ, ਅਮਰਿਤ ਸਿੰਘ ਪਾਲ ਸਿੰਘ ਜੀ ਬੁੱਗਾ ਅੱਜ ਕੁਰੂਕਸ਼ੇਤਰ 'ਚ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਲੰਮੇ ਸਮੇਂ ਤੋਂ ਇੱਕ ਸਿੱਖਾਂ ਦੇ ਰਾਈਟਸ ਨੂੰ ਲੈ ਕੇ ਇਹ ਮੁਹਿੰਮ ਚਲਾ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਸਿੱਖਾਂ ਦੇ ਬਣਦੇ ਰਾਈਟਸ ਨੇ ਉਹ ਉਹਨਾਂ ਨੂੰ ਮਿਲ ਸਕਣ। ਕੁਰੂਕਸ਼ੇਤਰ ਦੀ ਸਿੱਖ ਸੰਗਤ ਇਹਨਾਂ ਨੂੰ ਪੂਰਾ ਹੁੰਗਾਰਾ ਦਿੰਦੇ ਹੋਏ ਇਹਨਾਂ ਦਾ ਸਵਾਗਤ ਕਰਦੀ ਹੈ ਔਰ ਜਿੰਨੀਆਂ ਕੋਈ ਇਹਨਾਂ ਨੇ ਮੰਗਾਂ ਰੱਖੀਆਂ ਨੇ, ਸਾਰੀਆਂ ਵਾਜਬ ਤੇ ਜੈਨੂਅਨ ਮੰਗਾਂ ਨੇ ਔਰ ਉਸ ਦੇ ਉੱਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਪਹਿਰਾ ਦੇਣਾ ਚਾਹੀਦਾ। ਦੂਸਰੀ ਬੇਨਤੀ ਹੈ ਕਿ ਇਲੈਕਸ਼ਨ ਸਰਕਾਰ ਨੇ ਜੋ ਆਪਣੇ ਵਚਨ ਕੀਤੇ ਸੀਐਮ ਸਾਹਿਬ ਨੇ ਹਰਿਆਣਾ ਸਿੱਖ ਏਕਤਾ ਦਲ ਨੂੰ, ਉਹਨਾਂ ਦੇ ਉੱਤੇ ਕਾਇਮ ਰਹੇ ਤੇ ਉਹਨਾਂ ਨੇ ਆਪਣੇ ਵਚਨ ਨਿਭਾਏ ਵੀ ਨੇ। ਔਰ ਅੱਜ ਸਮਾਂ ਹੈ ਕਿ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਵੋਟ ਸਿੱਖ ਸੰਗਤ ਦੀ ਜਿਹੜੀ ਨਹੀਂ ਬਣੀ ਉਹ ਬਣ ਸਕੇ, ਕਿਉਂਕਿ ਸਿੱਖ ਸੰਗਤ ਦੀ ਵੋਟ ਨੇ ਹੀ ਨਿਰਣੈ ਲੈਣਾ ਹੈ ਕਿ ਅਸੀਂ ਸੇਵਾ ਕਿਹਨੂੰ ਦੇਣੀ ਹੈ। ਜਿਹੜੇ ਨੇਤਾ ਨੇ ਜਿਸ ਵੀ ਹਲਕੇ ਤੋਂ ਖੜੇ ਹੋ ਰਹੇ ਨੇ ਤੇ ਸਿੱਖ ਸੰਗਤ ਨੂੰ ਉਹਨੂੰ ਅਵੋਇਡ ਕਰਨਾ ਚਾਹੀਦਾ। ਇਹ ਜਿਹੜੀ ਸੰਸਥਾ ਹੈ ਇੱਕ ਸੇਵਾ ਭਾਵਨਾ ਵਾਲੀ ਸੰਸਥਾ ਹੈ ਔਰ ਜਿਹੜੇ ਗੁਰੂ ਘਰ ਨੂੰ ਨਤਮਸਤਕ ਹੋਣ ਵਾਲੇ, ਪ੍ਰੇਮ ਰੱਖਣ ਵਾਲੇ, ਸੇਵਾ ਕਰਨ ਵਾਲੇ ਕੈਂਡੀਡੇਟ ਨੇ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਇਸੇ ਤਰੀਕੇ ਨਾਲ ਅੱਜ ਹਰਿਆਣਾ ਸਿੱਖ ਏਕਤਾ ਦਲ ਦੀ ਜਿਹੜੀ ਮੁਹਿੰਮ ਸੀ, ਇਹਨਾਂ ਨੇ ਅੱਜ ਇਹ ਵੀ ਐਲਾਨ ਕੀਤਾ ਹੈ, ਧੜਾ ਕੋਈ ਵੀ ਹੋਏ ਪਰ ਜਿਹੜਾ ਗੁਰਸਿੱਖ ਹੈ, ਗੁਰੂ ਘਰ ਨੂੰ ਪ੍ਰੇਮ ਕਰਦਾ ਹੈ, ਸੇਵਾ ਭਾਵਨਾ ਨਾਲ ਆਉਂਦਾ ਹੈ, ਤੇ ਉਹਨਾਂ ਨੂੰ ਇਹਨਾਂ ਦਾ ਸਮਰਥਨ ਰਹੇਗਾ। ਔਰ ਸਮੂਹ ਸਾਧ ਸੰਗਤ ਦੇ ਲਾਸਟ 'ਚ ਇਹੀ ਬੇਨਤੀ ਹੈ, ਵੱਧ ਤੋਂ ਵੱਧ ਜਿੰਨਾ ਸਮਾਂ ਰਹਿ ਗਿਆ ਆਪਣੀਆਂ ਵੋਟਾਂ ਬਣਾਉਣ।